ਟੈਕਨੀਕਲ ਸਟਾਫ ਦੀ ਸ਼ਾਰਟੇਜ ਪਾਵਰਕਾਮ ਦੇ ਲਈ ਸਭ ਤੋਂ ਵੱਡੀ ਚੁਣੌਤੀ ਬਣ ਗਈ ਹੈ, ਜਿਹਦੇ ਕਰਕੇ ਆਮ ਤੌਰ ਤੇ ਫਾਲਟ ਸਮੇਂ ਸਿਰ ਦੇ ਉੱਤੇ ਠੀਕ ਨਹੀਂ ਹੋ ਪਾਉਂਦੇ ਤੇ ਆਮ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਝੱਲਣੀਆਂ ਪੈਂਦੀਆਂ ਨੇ। ਇਸ ਲਈ ਪਾਵਰਕਾਮ ਦੇ ਵੱਲੋਂ ਰਿਟਾਇਰਡ ਟੈਕਨੀਕਲ ਕਰਮਚਾਰੀਆਂ ਨੂੰ ਭਰਤੀ ਕਰਨ ਦੀ ਤਿਆਰੀ ਕੀਤੀ ਗਈ ਹੈ ਤੇ ਪਹਿਲੀ ਲੜੀ ਦੇ ਤਹਿਤ ਸੱਠ ਸਾਲ ਤੱਕ ਦੇ ਕਰਮਚਾਰੀਆਂ ਨੂੰ ਭਰਤੀ ਕਰਨ ਦਾ ਮੌਕਾ ਮਿਲੇਗਾ, ਜਦਕਿ ਦੂਜੀ ਲੜੀ 'ਚ ਦਸੰਬਰ ਵੀਹ ਸੌ ਚੌਵੀ ਤੱਕ ਬਾਹਠ ਸਾਲ ਤੋਂ ਘੱਟ ਰਹਿਣ ਵਾਲੇ ਕਰਮਚਾਰੀਆਂ ਨੂੰ ਮੌਕਾ ਦਿੱਤਾ ਜਾਣਾ। ਵਿਭਾਗ ਦੇ ਵੱਲੋਂ ਲਿਸਟਾਂ ਤਿਆਰ ਕਰਨ ਦੀ ਯੋਜਨਾ ਸ਼ੁਰੂ ਕਰ ਦਿੱਤੀ ਗਈ ਹੈ ਤੇ ਕਰਮਚਾਰੀਆਂ ਦੀ ਸਹਿਮਤੀ ਦੇ ਨਾਲ ਉਹਨਾਂ ਦਾ ਨਾਮ ਲਿਸਟ 'ਚ ਪਏਗਾ। ਇਸ ਲਈ ਕਰਮਚਾਰੀ ਦਾ ਸੇਵਾ ਕਾਲ ਬੇਦਾਗ ਹੋਣਾ ਮੁੱਖ ਕੇਂਦਰ ਬਿੰਦੂ ਹੋਏਗਾ। ਉਲਟ ਹਾਲਾਤਾਂ 'ਚ ਮੁਸ਼ਕਲਾਂ ਪੇਸ਼ ਆ ਸਕਦੀਆਂ ਨੇ। ਜਾਣਕਾਰੀ ਦੇ ਦਈਏ ਕਿ ਜਿਹੜੇ ਰਿਟਾਇਰਡ ਕਰਮਚਾਰੀ ਨੇ, ਉਹਨਾਂ ਨੂੰ ਹੀ ਦੁਬਾਰਾ ਫਿਰ ਤੋਂ ਭਰਤੀ ਕੀਤੇ ਜਾਣ ਦੀ ਗੱਲ ਆਖੀ ਗਈ ਹੈ। ਵਿਭਾਗੀ ਜਾਣਕਾਰਾਂ ਦਾ ਕਹਿਣਾ ਹੈ ਕਿ ਮਹਾਨਗਰ ਜਲੰਧਰ ਹੀ ਨਹੀਂ, ਸਗੋਂ ਪੰਜਾਬ ਦੇ ਸਾਰੇ ਜ਼ੋਨਾਂ 'ਚ ਟੈਕਨੀਕਲ ਸਟਾਫ ਦੀ ਕਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਤਰ੍ਹਾਂ ਦੂਰ ਦਰਾਜ ਦੀਆਂ ਕਈ ਡਿਵੀਜ਼ਨਾਂ 'ਚ ਹਾਲਾਤ ਬੇਹੱਦ ਨਾਜ਼ੁਕ ਨੇ, ਜਿਸ ਕਾਰਨ ਲੋਕਾਂ ਦੇ ਦਿਲਾਂ 'ਚ ਵਿਭਾਗ ਦਾ ਅਕਸ ਖਰਾਬ ਹੋ ਰਿਹਾ। ਟੈਕਨੀਕਲ ਸਟਾਫ ਦੀ ਸ਼ਾਰਟੇਜ ਨੂੰ ਵੇਖਦਿਆਂ ਹੋਇਆਂ ਪਾਵਰਕਾਮ ਦੇ ਵੱਲੋਂ ਠੇਕੇ ਤੇ ਕੰਪਲੇਂਟ ਹੈਂਡਲਿੰਗ ਬਾਈਕ ਕਰਮਚਾਰੀਆਂ ਤੋਂ ਸੇਵਾਵਾਂ ਲਈਆਂ ਜਾ ਰਹੀਆਂ ਨੇ, ਪਰ ਇਸ ਦੇ ਬਾਵਜੂਦ ਸਟਾਫ ਸ਼ਾਰਟੇਜ ਦੀ ਸਮੱਸਿਆ ਦਾ ਪੱਕਾ ਹੱਲ ਨਹੀਂ ਨਿਕਲ ਪਾ ਰਿਹਾ ਤੇ ਸ਼ਟਡਾਊਨ, ਵੱਡੀਆਂ ਲਾਈਨਾਂ ਤੇ ਕੰਮ ਕਰਨ ਵਰਗੀਆਂ ਸਥਿਤੀਆਂ 'ਚ ਪੱਕੇ ਸਟਾਫ ਦੀ ਉਪਲਬਧਤਾ ਜ਼ਰੂਰੀ ਹੈ। ਇਸੇ ਕ੍ਰਮ 'ਚ ਰੋਜ਼ਾਨਾ ਪੈ ਰਹੇ ਫਾਲਟ ਨੂੰ ਨਿਪਟਾਉਣ 'ਚ ਸੀ ਐਚ ਬੀ ਤੇ ਪੱਕੇ ਸਟਾਫ ਨੂੰ ਕਾਫੀ ਜਦੋਜਹਿਦ ਕਰਨੀ ਪੈ ਰਹੀ ਹੈ। ਉੱਥੇ ਹੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਮੇਂ-ਸਮੇਂ ਤੇ ਭਰਤੀ ਪ੍ਰਕਿਰਿਆ ਚਲਾਈ ਜਾ ਰਹੀ ਹੈ, ਪਰ ਰਿਟਾਇਰਡ ਹੋਏ ਕਰਮਚਾਰੀਆਂ ਦੇ ਮੁਕਾਬਲੇ ਭਰਤੀ ਪ੍ਰਕਿਰਿਆ ਦਾ ਅਨੁਪਾਤ ਬੇਹੱਦ ਘੱਟ ਸਾਬਿਤ ਹੋ ਰਿਹਾ, ਜਿਹਦੇ ਕਰਕੇ ਟੈਕਨੀਕਲ ਸਟਾਫ ਦੀ ਸ਼ਾਰਟੇਜ ਪਚੱਤਰ ਫੀਸਦ ਤੱਕ ਪਹੁੰਚ ਚੁੱਕੀ ਹੈ।